ਫਿਰ ਸੰਕਟ ਜੋਨ ਗਰਭ ਨਾ ਆਇਓ। ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਦ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਜਹ ਦੇਖਾਂ ਤਹ ਪਿਰਹਿ ਭਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਗੁਰੂ ਗਰੀਬ ਨਵਾਜ, ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ, ਕਰਨ ਕਾਰਨ ਸਮਰੱਥ ਗੁਰੂ, ਸਾਰੇ ਸੰਸਾਰ ਦੇ ਉਧਾਰ ਕਰਤਾ, ਗੁਰਤਾ ਗੱਦੀ ਤੇ ਸੁਭਾਇਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਜੇ ਹੋਏ ਸਰਬੱਤ ਮਾਈ ਭਾਈ ਗੁਰਮੁਖ, ਆਪ ਜੀ ਵਡਭਾਗੇ ਬਣੇ ਹੋ। ਸ਼ਾਮ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦੇ ਹੋਇਆਂ ਸਤਿਗੁਰਾਂ ਦੀ ਇਲਾਹੀ ਬਾਣੀ ਰਹਿਰਾਸ ਸਾਹਿਬ ਜੀ ਦੇ ਪਾਠ, ਅਰਦਾਸ, ਮਹਾਂਵਾਕ, ਰਾਗੀ ਸਿੰਘ ਸਾਹਿਬਾਨਾਂ, ਗ੍ਰੰਥੀ ਸਿੰਘ ਸਾਹਿਬਾਨਾਂ ਦੀ ਰਸਨਾ ਤੋਂ ਪਿਆਰ ਸਹਿਤ ਸਰਵਣ ਕੀਤੇ ਹਨ। ਆਪਣੇ ਜੀਵਨ ਕਾਲ ਦੀਆਂ ਘੜੀਆਂ ਸਫਲੀਆਂ ਬਣਾਈਆਂ ਹਨ ਅਤੇ ਬਣਾ ਰਹੇ ਹਾਂ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਇਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਨਾਮ ਉਚਾਰਨ ਕਰਨ ਦੇ ਨਾਲ ਅਨੇਕਾਂ ਦੁੱਖ ਮਨੁੱਖ ਦੇ ਦੂਰ ਹੋ ਜਾਂਦੇ ਨੇ। ਨਾਮ ਉਚਾਰਤ ਦੁੱਖ ਦੂਰ ਭਇਓ, ਦੂਰ ਹੋ ਜਾਂਦੇ ਨੇ। ਉਸ ਮਹਾਨ ਮਰਦ ਅਗੰਬੜਾ, ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਸਿੰਘ ਜੀ ਨੇ ਇਹ ਬਚਨ ਉਚਾਰਨ ਕੀਤੇ ਨੇ, ਉਸ ਨੂੰ ਮਰਦ ਅਗੰਬੜਾ ਕਥਨ ਕੀਤਾ ਹੈ। ਉਸ ਮਹਾਨ ਮਰਦ ਅਗੰਬੜਾ ਵਰਿਆਮ ਅਕੇਲਾ ਦਾ ਧਿਆਨ ਧਾਰਨ ਕਰਕੇ ਪਿਆਰ ਸਹਿਤ ਸਾਰੇ ਆਪਾਂ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਸਾਡੇ ਉੱਤੇ ਅਪਾਰ ਬਖਸ਼ਿਸ਼ ਹੈ। ਸਾਡਾ ਜੀਵਨ ਛੋਟਾ ਜਿਹਾ ਹੈ, ਜਿਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਪਤਾ ਨਹੀਂ ਕਿ ਕਿੰਨਾ ਕੁ ਲੰਮਾ, ਕਿੰਨਾ ਕੁ ਛੋਟਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਇਹ ਵੀ ਬਚਨ ਕਥਨ ਕੀਤੇ ਨੇ, ਹਮ ਆਦਮੀ ਹਾਂ ਇੱਕਦਮ ਹੀ। ਇਹ ਪ੍ਰਸ਼ਨ ਕੀਤਾ ਸੀ ਵਿਦਵਾਨ ਪੁਰਸ਼ਾਂ ਨੇ।
ਮਹਾਰਾਜ, ਆਦਮੀ ਕਿਹਨੂੰ ਕਹਿੰਦੇ ਨੇ? ਹਰ ਇੱਕ ਮਨੁੱਖ ਦੇ ਨਾਮ ਨੇ ਜੋ ਵੀ ਜੀਵ ਵਾਹਿਗੁਰੂ ਨੇ ਪੈਦਾ ਕੀਤੇ ਨੇ। ਜਿਸ ਜੂਨੀ ਵਿੱਚ ਵੀ ਪੈਦਾ ਕੀਤਾ, ਉਹ ਜੂਨੀ ਦਾ ਕੋਈ ਨਾ ਕੋਈ ਨੇਮ ਹੈ। ਪਰ ਮਨੁੱਖ ਦੇ ਕੋਲ ਜੋ ਇਹ ਵੱਡਮੁੱਲੀ ਦਾਤ ਹੈ, ਇਹਦੇ ਅਨੇਕਾਂ ਨਾਮ ਅੱਗੇ ਪਿਆਰ ਦੇ ਨਾਲ ਪੈ ਜਾਂਦੇ ਨੇ। ਜੈਸਾ ਕੋਈ ਕਰਮ ਕਰਦਾ ਹੈ, ਵੈਸਾ ਹੀ ਉਹਦਾ ਨਾਮ ਪੈ ਜਾਂਦਾ ਹੈ। ਮਿਸਾਲ ਦੇ ਤੌਰ ਤੇ ਆਪਾਂ ਪਿੰਡਾਂ ਦੇ ਵਿੱਚੋਂ ਆਏ ਹਾਂ ਤੇ ਜੇ ਕੋਈ ਹਲ ਵਾਹੁੰਦਾ ਹੈ, ਤੜਕੇ ਉੱਠ ਕੇ ਜਾਂਦਾ ਹੈ ਤੇ ਪਰਿਵਾਰ ਦੇ ਜੀਵ ਉਹਨੂੰ ਕਹਿੰਦੇ ਨੇ ਹਾਲੀ ਹੈ, ਕਿਉਂਕਿ ਹਲ ਵਾਹੁੰਦਾ ਹੈ, ਉਹਦਾ ਧਿਆਨ ਵੀ ਰੱਖਿਆ ਜਾਂਦਾ ਹੈ। ਪ੍ਰਸ਼ਾਦਾ ਪਾਣੀ ਉਸਦਾ ਫਿਕਰ ਦੇ ਨਾਲ ਪਰਿਵਾਰ ਲੈ ਕੇ ਜਾਂਦਾ ਹੈ, ਉਹਨੂੰ ਹਾਲੀ ਕਿਹਾ ਜਾਂਦਾ ਹੈ। ਡੰਗਰ ਵੱਛਾ ਚਾਰਨ ਵਾਲਾ ਹੈ, ਉਹਨੂੰ ਕਈ ਇਲਾਕਿਆਂ ਵਿੱਚ ਪਾਲੀ ਕਹਿ ਦਿੰਦੇ ਨੇ, ਪਾਲਣਾ ਕਰਨ ਵਾਲਾ, ਤੇ ਕਈ ਉਹਨਾਂ ਨੂੰ ਚਾਰਾ ਦੇਣ ਵਾਲਾ, ਉਹਨਾਂ ਨੂੰ ਲੈ ਕੇ ਜਾਣਾ, ਫਿਰ ਉਸ ਨੂੰ ਆਪਣੀ ਜ਼ਿੰਮੇਵਾਰੀ ਦੇ ਨਾਲ ਵਾਪਸ ਲਿਆਉਣਾ, ਉਹਨੂੰ ਵਾਗੀ ਕਹਿ ਦਿੰਦੇ ਨੇ। ਬਹੁਤੇ ਪਸ਼ੂ ਹੋਣ, ਉਹਨਾਂ ਨੂੰ ਬੱਗ ਕਿਹਾ ਜਾਂਦਾ ਹੈ। ਇਸ ਪ੍ਰਕਾਰ ਉਹਦਾ ਨਾਮ ਪੈ ਗਿਆ। ਉਹ ਕੋਈ ਗਿਆਨੀ ਪਾਠ ਕਰਨ ਵਾਲਾ ਹੈ, ਉਹਨੂੰ ਕਹਿ ਦਿੰਦੇ ਪਾਠੀ ਹੈ, ਤੇ ਜੇ ਕੋਈ ਕਥਾ ਕਰਦਾ ਹੈ, ਉਹਨੂੰ ਕਥਾ ਵਾਲਾ ਕਹਿ ਦਿੰਦੇ ਨੇ ਜਾਂ ਕਥਾਕਾਰ ਕਹਿ ਦਿੰਦੇ ਨੇ।
ਰਾਗੀ ਕੀਰਤਨ ਕਰਦੇ ਨੇ, ਉਹਨਾਂ ਨੂੰ ਨਾਵਾਂ ਤੋਂ ਭਾਵੇਂ ਨਾ ਯਾਦ ਹੋਵੇ ਕਿਸੇ ਨੂੰ, ਪਰ ਰਾਗੀ ਕਰਕੇ ਸਾਰਿਆਂ ਨੂੰ ਪਤਾ ਹੁੰਦਾ ਹੈ, ਕਿਉਂਕਿ ਉਹਨਾਂ ਦਾ ਨਾਮ ਪ੍ਰਸਿੱਧ ਰਾਗ ਕਰਕੇ ਹੋਇਆ ਹੈ, ਉਹਨੂੰ ਰਾਗੀ ਕਹਿੰਦੇ ਨੇ। ਡਾਕਟਰੀ ਕਰਨ ਵਾਲੇ ਨੂੰ ਡਾਕਟਰ ਕਿਹਾ ਜਾਂਦਾ ਹੈ, ਮਾਸਟਰੀ ਕਰਨ ਵਾਲੇ ਨੂੰ ਮਾਸਟਰ ਕਿਹਾ ਜਾਂਦਾ ਹੈ, ਜਿਹਨੇ ਵਕੀਲੀ ਦਾ ਕੰਮ ਕੀਤਾ ਉਹਨੂੰ ਵਕੀਲ ਕਿਹਾ ਜਾਂਦਾ ਹੈ, ਜਿਹੜਾ ਕੋਈ ਹੋਰ ਕਾਰੋਬਾਰ ਕਰਦਾ ਉਹਦਾ ਇਸੇ ਤਰ੍ਹਾਂ ਨਾਮ ਪੈ ਜਾਂਦਾ ਹੈ। ਸੰਸਾਰ ਦੇ ਅੰਦਰ ਮਨੁੱਖ ਜਿਹੜਾ ਹੈ ਉਹ ਨਾਮ ਕਰਕੇ ਵੱਡਾ ਨਹੀਂ ਹੁੰਦਾ, ਕਾਮ ਕਰਕੇ ਵੱਡਾ ਹੁੰਦਾ ਹੈ। ਕਈ ਵਾਰ ਕੋਈ ਵੱਡੇ ਤੋਂ ਵੱਡਾ ਮਨੁੱਖ ਜਿਹੜਾ ਹੁੰਦਾ ਹੈ, ਉਹਨੂੰ ਦੁਨੀਆ ਵਿੱਚ ਤਾਂ ਮਾਨਤਾ ਪ੍ਰਾਪਤ ਹੋਈ ਹੈ ਵੀ ਇਹ ਵੱਡਾ ਹੈ, ਪਰ ਉਹ ਕੋਈ ਇਹੋ ਜਿਹਾ ਕਰਮ ਕਰ ਜਾਂਦਾ ਹੈ, ਉਹਦਾ ਵੱਡਪੁਣਾ ਸਾਰਾ ਹੀ ਸੰਸਾਰ ਦੀ ਨਿਗਾਹ ਦੇ ਵਿੱਚ ਖਤਮ ਹੋ ਜਾਂਦਾ ਹੈ। ਇਹ ਹੈ ਕਾਮ। ਉਹਨੇ ਕੰਮ ਕਰ ਲਿਆ, ਉਹਦਾ ਵੱਡਪੁਣਾ ਖਤਮ ਹੋ ਗਿਆ। ਕਿਸੇ ਛੋਟੇ ਨੇ ਚੰਗਾ ਕੰਮ ਕਰ ਦਿੱਤਾ, ਉਹਦੀ ਚੰਗਿਆਈ ਸੰਸਾਰ ਦੇ ਅੰਦਰ ਪ੍ਰਗਟ ਹੋ ਗਈ ਹੈ। ਜਿੰਨੇ ਸਾਧੂ ਮਹਾਤਮਾ ਸੰਤ ਜਨ ਹਨ, ਉਹਨਾਂ ਨੇ ਚੰਗਿਆਈਆਂ ਕੀਤੀਆਂ ਤੇ ਉਹਨਾਂ ਨੂੰ ਲੋਕ ਚੰਗਾ ਕਹਿੰਦੇ ਨੇ। ਜਿਨ੍ਹਾਂ ਨੇ ਪਰਉਪਕਾਰ ਕੀਤਾ ਹੈ। ਇੱਕ ਉਪਕਾਰ ਹੁੰਦਾ ਹੈ, ਇੱਕ ਪਰਉਪਕਾਰ ਹੁੰਦਾ ਹੈ। ਉਪਕਾਰ ਆਪਣੇ ਜੀਵਨ ਲਈ ਹੈ। ਜਿਸ ਤਰ੍ਹਾਂ ਆਪਾਂ ਪਰਿਵਾਰ ਨੂੰ ਪਾਲਦੇ ਹਾਂ ਤੇ ਉਹਨਾਂ ਬੱਚਿਆਂ ਦੀ ਆਪਾਂ ਸਮੇਂ ਸਿਰ ਸੰਭਾਲ ਕਰਦੇ ਹਾਂ, ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਉਹ ਇੱਕ ਸਾਡਾ ਉਪਕਾਰ ਹੈ। ਜਿਹੜਾ ਪਰਉਪਕਾਰ ਹੈ ਉਹਦੇ ਨਾਲ ਵਿਸ਼ੇਸ਼ ਕਰਕੇ ਇਹ।